ਮੇਰਾ ਭਰਾ ਰਾਤ ਬੁੱਧਵਾਰੇ ਬੁੱਧਵਾਰ ਘਰ ਹੀਗਾ, ਉਹਨੇ ਘਰੋਂ ਆਣ ਕੇ ਖੜਿਆ ਮੇਰੇ ਭਰਾ ਨੂੰ ਤੇ ਉਹ ਤੋਂ ਦਿਨ ਦੀਆਂ ਰਿਕ- ਉਹ ਵੀ ਹੋਈਆਂ ਵਾ, ਰਿਕਾਰਡਿੰਗਾਂ ਵੀ ਹੋਈਆਂ ਵਾ ਕੈਮਰਿਆਂ ਦੇ ਵਿੱਚ, ਕੈਮਰੇ ਚੈੱਕ ਕਰਵਾਏ ਆ ਤੇ ਉਹਨਾਂ ਵਿੱਚ ਮੇਰਾ ਭਰਾ ਅੰਦਰ ਜਾਂਦਾ, ਮੇਰਾ ਭਰਾ ਬਾਹਰ ਨਹੀਂ ਨਿਕਲਦਾ। ਇਹ ਰਿਕਾਰਡਿੰਗ ਨਹੀਂ ਹੈ।
ਤੁਹਾਨੂੰ ਕਿਸ ਤਰ੍ਹਾਂ ਲੱਗ- ਪਤਾ ਲੱਗਾ ਵੀ ਇਹਨੂੰ ਇਹਨੇ ਸੁੱਟਿਆ?
ਇਹਦੀਆਂ ਰਿਕਾਰਡਿੰਗਾਂ ਸੀ। ਇਹਨੇ ਕਿਹਾ ਸੀ ਫੋਨ ਤੇ ਰਿਕਾਰਡਿੰਗ ਗੱਲ ਕੀਤੀ ਕਿਸੇ ਦੇ ਨਾਲ ਕਿ ਜੇ ਲੱਭੂਗਾ ਤਾਂ ਨਹਿਰ ਦੇ ਵਿੱਚੋਂ ਲੱਭਣਾ ਵਾ, ਉਹਦੀ ਲਾਸ਼ ਲੱਭਣੀ ਨਹਿਰ ਦੇ ਵਿੱਚੋਂ ਹੋਵੇ।
ਹੁਣ ਕਿ ਬੁੱਧਵਾਰ ਰਾਤ ਘਰ ਆਇਆ ਤੇ ਉਹ ਮੁੰਡਾ ਆਇਆ ਤੇ ਘਰੋਂ ਭਾਲ ਕੇ ਲੈ ਗਿਆ ਉਹਨੂੰ। ਲੈ ਗਿਆ ਤੇ ਮੁੜ ਕੇ ਅਗਲੇ ਦਿਨ ਅਸੀਂ ਆ ਲੱਭਣ ਡਿਆ ਪਿਆ ਉਹਨੂੰ ਤੇ ਹੈ ਨਹੀਂ। ਤੇ ਮੁੜ ਕੇ ਮੈਂ ਫੋਨ ਕੀਤਾ ਤੇ ਆਂਦਾ ਮੈਂ ਲੱਭ ਕੇ ਲਿਆਉਣਾ। ਤੇ ਫਿਰ ਮੈਂ ਡੇਰੇ ਤੇ ਗਈ, ਬਸ ਬਸ ਉੱਥੇ ਬੈਠਾ। ਉਹ ਮੈਨੂੰ ਆਂਦਾ ਵੀ ਤੁਸੀਂ ਘਰ ਜਾਓ, ਮੈਂ ਲੱਭ ਕੇ ਲਿਆਉਣਾ। ਫਿਰ ਮੈਂ ਉੱਥੋਂ ਗੱਲਾਂ ਬਾਤਾਂ ਉਹਨੂੰ ਕੀਤੀਆਂ, ਮੁੰਡਾ ਮੇਰਾ ਘਰ ਚਾਹੀਦਾ, ਤੇਰੀ ਜ਼ਿੰਮੇਵਾਰੀ ਹੈ, ਤੂੰ ਲਿਆ ਘਰੋਂ ਬਾਲ ਕੇ। ਆਂਦਾ ਘਰੋਂ ਆ ਜਾਂਦਾ ਹੈ ਹੁਣੇ, ਮੈਂ ਲੱਭਦਾ। ਨਾਲ ਮੁੰਡੇ ਸਾਡੇ ਗਏ ਆ, ਉਹਨਾਂ ਦੇ ਨਾਲ ਲੱਭਣ ਡਿਆ ਪਿਆ ਤੇ ਮੁੜ ਕੇ ਖਿਸਕ ਗਿਆ ਇਹ। ਇਹ ਮੁੜ ਕੇ ਪਤਾ ਨੀ ਵੀ ਆਂਦਾ ਬਠਿੰਡੇ ਚੱਲਿਆ। ਇਹਨੇ ਮੁੜ ਕੇ ਫੋਨ ਹੀ ਬੰਦ ਕਰ ਲਿਆ ਮੁੰਡੇ ਨੇ। ਮੈਨੂੰ ਇਸ ਤਰ੍ਹਾਂ ਪਤਾ ਲੱਗਾ ਵੀ ਅਸੀਂ ਕੈਮਰੇ ਚੈੱਕ ਕਰਾਏ, ਉਹਦੇ ਵਿੱਚ ਉਹ ਦੋਵੇਂ, ਮੇਰਾ ਮੁੰਡਾ ਤੇ ਉਹ ਮੁੰਡਾ ਦੇ ਵਿੱਚ ਬਾਹਰ ਆਉਂਦੇ ਆ, ਦੁਕਾਨ ਤੋਂ ਹੋ ਕੇ ਆਉਂਦੇ, ਦੁਕਾਨ ਤੋਂ ਉਹਦੇ ਘਰ ਜਾਂਦੇ, ਘਰੋਂ ਬਾਹਰ ਨਹੀਂ ਮੁੰਡਾ ਆਉਂਦਾ।
ਕਿਹਨੇ ਸੁੱਟਿਆ, ਕੀ ਉਹਦਾ ਨਾਂ ਹੈ, ਕਿੱਥੋਂ ਦਾ ਰਹਿਣ ਵਾਲਾ ਹੈ?
ਬਾਸੂ ਆ, ਭਾਰਤ ਵਾਲਾ।
ਕਿੱਥੋਂ ਦਾ ਰਹਿਣ ਵਾਲਾ ਹੈ?
ਭਾਰਤ ਵਾਲਾ।
ਤੇ ਪੁਲਿਸ ਕੰਪਲੇਂਟ ਦਿੱਤੀ ਸੀ ਤੁਸੀਂ?
ਹਾਂਜੀ, ਦਿੱਤੀ।
ਕੀ ਕਿਹਾ ਪੁਲਿਸ ਨੇ ਤੁਹਾਨੂੰ?
ਪੁਲਿਸ ਆਂਦੇ ਅਸੀਂ ਗਏ ਉਹਨਾਂ ਦੇ ਘਰੇ ਵੀ ਘਰ ਕੋਈ ਨਹੀਂ ਆ ਘਰ, ਕਿਉਂ ਵੀ ਖੜਿਆ ਹੀ ਉਹਨੇ ਆ, ਖੜਿਆ ਹੀ।
ਅੱਛਾ ਜੀ।
ਖੜਿਆ ਬਸ ਨਹੀਂ ਆ ਵੀ ਜੇ ਲੱਭੂਗਾ ਤਾਂ ਨਹਿਰ ਤੇ ਲੱਭੂਗਾ, ਨਹਿਰ 'ਚ ਹੀ ਹੈ ਜੇ, ਹੋਰ ਕਿਤੇ ਨਾ ਨੱਠੇ ਫਿਰੋ। ਉਹਨੇ ਆਪ ਖੁਦ ਦੱਸਿਆ।
ਤੇ ਇਹ ਨਸ਼ਾ ਕਰਦੇ ਸੀ, ਕੀ ਕਾਰਨ ਸੀ?
ਨਸ਼ਾ ਕਰਦੇ ਸੀ ਪਰ ਇੰਨਾ ਨਹੀਂ ਕਰਦਾ ਮੇਰਾ ਬੱਚਾ। ਉਹ ਜਿਹੜਾ ਨਸ਼ੇ ਵਾਲਾ ਦੂਜਾ ਸੀ ਨਾ ਜਿਹਨੇ ਖੜਿਆ, ਉਹ ਵੇਚਦਾ ਸੀ।
ਤੇ ਤੁਸੀਂ ਕਦੀ ਰੋਕਿਆ ਨਹੀਂ ਵੀ ਨਸ਼ਾ ਇਹ ਮਾੜਾ ਵਾ ਤੇ ਇਹਨੂੰ ਨਾ ਕਰਨਾ?
ਰੋਕਿਆ ਸੀ, ਭਾ ਉਹਨੇ ਘਰੋਂ ਵੜ ਕੇ ਲੈ ਗਿਆ। ਮੁੰਡਾ ਮੇਰਾ ਘਰ ਰਹਿੰਦਾ ਸੀ, ਉਹ ਉੱਧਰ ਲੈ ਗਿਆ ਆਣ ਕੇ ਰਾਤ ਅੱਠ ਵਜੇ।
ਇੱਕ ਦਰਖਾਸਤ ਆਈ ਸੀ ਆਪਣੇ ਕੋਲ ਦੋ ਤਰੀਕ ਨੂੰ ਰਾਤ ਕੋਈ ਸਾ- ਅ, ਸਾਢੇ ਕੁ ਸੱਤ ਵਜੇ ਨਾਲ, ਪਲਵਿੰਦਰ ਕੌਰ ਵਾਈਫ ਆਫ ਲਖਵਿੰਦਰ ਸਿੰਘ, ਕਿ ਉਹਦਾ ਜਿਹੜਾ ਬੇਟਾ ਵਾ ਉਹ ਇਕੱਤੀ ਸੱਤ ਦਾ ਅ, ਰਾਤ ਕੋਈ ਅੱਠ ਵਜੇ ਦਾ ਕੋਈ ਲਾਪਤਾ ਹੋਇਆ ਤੇ ਉਹਨੂੰ ਸ਼ੱਕ ਸੁਭਾ ਉਹਨੇ ਜ਼ਾਹਿਰ ਕੀਤਾ ਸੀ ਕਿਤੇ ਬਾਸੂ ਨਾਂ ਦੇ ਵਿਅਕਤੀ ਤੇ ਤੇ ਨਾਲ ਉਹਦੇ ਉਹਦੀ ਤਫਤੀਸ਼ ਜਾਰੀ ਆ। ਤੇ ਉਹਦੀ ਅੱਜ ਪਤਾ ਲੱਗਾ ਕਿ ਉਹਦੀ ਡੈੱਡ ਬੋਡੀ ਜਿਹੜੀ ਆ ਨਾ, ਉਹ ਝੰਡੇਰ ਥਾਣੇ ਜਿਹੜੀ ਆ ਉਹ ਉੱਥੇ ਮਿਲ ਗਈ ਆ। ਤੇ ਬਾਕੀ ਜਿਹੜੀ ਆ ਉਹ ਕਾਰਵਾਈ ਆਪਾਂ ਤਫਤੀਸ਼ ਕਰਨ ਦੇ ਬਾਕੀ ਉਹ ਜਿਹੜੀ ਕਾਰਵਾਈ ਝੰਡੇਰ ਥਾਣੇ ਵਾਲਿਆਂ ਨੇ ਕਰਨੀ ਆ। ਬਾਕੀ ਕਿਸੇ ਜਿਹੜਾ ਕੋਈ ਦੋਸ਼ੀ ਪਾਇਆ ਗਿਆ, ਉਹਨੂੰ ਆਪਾਂ ਛੱਡਣਾ ਨਹੀਂਗਾ, ਉਹਨੂੰ ਜ਼ਰੂਰ ਉਹਦੀ ਬਣਦੀ ਸਜ਼ਾ ਦਵਾਈ ਜਾਏਗੀ।